ਸੂਤਰਾਂ ਦੇ ਹਵਾਲੇ ਤੋਂ ਪਾਕਿਸਤਾਨੀ ਪੀਐਮ ਸ਼ਾਹਬਾਜ਼ ਸ਼ਰੀਫ ਨੂੰ ਲੈ ਕੇ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਪਾਕਿਸਤਾਨੀ ਪੀਐਮ ਸ਼ਾਹਬਾਜ਼ ਸ਼ਰੀਫ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਭਾਰਤ ਨੇ ਨਾ ਸਿਰਫ ਸਾਡੇ ਤੇ ਹਮਲਾ ਕੀਤਾ ਹੈ, ਬਲਕਿ ਅੰਤਰਰਾਸ਼ਟਰੀ ਪੱਧਰ ਤੇ ਸਾਡਾ ਮਜ਼ਾਕ ਵੀ ਉਡਾਇਆ। ਜੀ ਹਾਂ, ਦੱਸ ਦਈਏ ਕਿ ਭਾਰਤ ਦੇ ਵੱਲੋਂ ਚਲਾਇਆ ਗਿਆ ਆਪਰੇਸ਼ਨ ਸਿੰਦੂਰ ਜਿਹੜਾ ਆ ਪਾਕਿਸਤਾਨ ਤੇ ਕਾਫੀ ਜ਼ਿਆਦਾ ਭਾਰੀ ਪਿਆ ਸੀ। ਪੂਰਾ ਪਾਕਿਸਤਾਨ ਜਿਹੜਾ ਆ ਦਹਿਸ਼ਤ ਦੇ ਮਾਹੌਲ ਦੇ ਵਿੱਚ ਹੈ, ਕਿਉਂਕਿ ਭਾਰਤ ਸਰਕਾਰ ਦੇ ਵੱਲੋਂ, ਭਾਰਤੀ ਸੈਨਾ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਸੀ। ਪਹਿਲਗਾਮ ਅੱਤਵਾਦੀ ਹਮਲੇ ਦਾ ਮੂੰਹ ਤੋੜ ਜਵਾਬ ਜਿਹੜਾ ਆ ਦਿੱਤਾ ਗਿਆ ਸੀ। ਪਾਕਿਸਤਾਨ ਨੂੰ ਚੰਗਾ ਸਬਕ ਸਿਖਾਇਆ ਗਿਆ, ਗੋਡੇ ਟੇਕਣ ਨੂੰ ਮਜਬੂਰ ਹੋ ਗਿਆ ਸੀ। ਦੱਸ ਦਈਏ ਕਿ ਪਾਕਿਸਤਾਨ ਦੇ ਵੱਲੋਂ ਵੀ ਡਰੋਨ ਹਮਲੇ ਕੀਤੇ ਗਏ, ਮਿਜ਼ਾਈਲਾਂ ਸੁੱਟੀਆਂ ਗਈਆਂ, ਪਰ ਸਿੱਟੇ ਵਜੋਂ ਭਾਰਤ ਦੇ ਵੱਲੋਂ ਸਾਰੇ ਜਿਹੜੇ ਸੀਗੇ ਹਮਲੇ ਉਹਨਾਂ ਨੂੰ ਨਸ਼ਟ ਕੀਤਾ ਗਿਆ, ਮਿਜ਼ਾਈਲਾਂ ਨੂੰ ਨਸ਼ਟ ਜਿਹੜਾ ਆ ਕੀਤਾ ਗਿਆ। ਉੱਥੇ ਹੀ ਆਪਰੇਸ਼ਨ ਸਿੰਦੂਰ ਦੇ ਦੌਰਾਨ ਜਿਹੜੇ ਭਾਰਤ ਦੇ ਵੱਲੋਂ ਨੌ ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ, ਸੌ ਤੋਂ ਵੱਧ ਅੱਤਵਾਦੀ ਵੀ ਜਿਹੜੇ ਸੀ ਉਹ ਢੇਰ ਕੀਤੇ ਗਏ ਸੀ। ਇਸੇ ਵਿਚਕਾਰ ਆਪਰੇਸ਼ਨ ਸਿੰਦੂਰ ਦੇ ਤਹਿਤ ਭਾਰਤੀ ਹਵਾਈ ਸੈਨਾ ਵੱਲੋਂ ਪਾਕਿਸਤਾਨ ਅਤੇ ਪੀਓਕੇ ਵਿੱਚ ਅੱਤਵਾਦੀ ਟਿਕਾਣਿਆਂ ਤੇ ਕੀਤੇ ਗਏ ਸਟੀਕ ਹਮਲੇ ਤੋਂ ਬਾਅਦ ਪਾਕਿਸਤਾਨ ਦੇ ਵਿੱਚ ਕਿਤੇ ਨਾ ਕਿਤੇ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਰਾਸ਼ਟਰ ਨੂੰ ਸੰਬੋਧਿਤ ਕਰਦੇ ਹੋਏ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਨੇ ਕਿਹਾ ਹੈ ਕਿ ਭਾਰਤ ਨੇ ਨਾ ਸਿਰਫ ਸਾਡੇ ਤੇ ਹਮਲਾ ਕੀਤਾ ਹੈ, ਸਗੋਂ ਸਾਡਾ ਜਿਹੜਾ ਆ ਅੰਤਰਰਾਸ਼ਟਰੀ ਪੱਧਰ ਤੇ ਬੇਇੱਜ਼ਤੀ ਵੀ ਕੀਤੀ ਹੈ, ਮਜ਼ਾਕ ਵੀ ਜਿਹੜਾ ਹੈ ਉਡਾਇਆ। ਤਾਂ ਇਹ ਖਬਰ ਜਿਹੜੀ ਹੈ ਸੂਤਰਾਂ ਦੇ ਹਵਾਲੇ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਆਪਰੇਸ਼ਨ ਸਿੰਦੂਰ ਦੇ ਤਹਿਤ ਹਵਾਈ ਸੈਨਾ ਦੇ ਵੱਲੋਂ ਪਾਕਿਸਤਾਨ ਅਤੇ ਪੀਓਕੇ ਵਿੱਚ ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਜਿਸ ਦੇ ਕਾਰਨ ਨੌ ਅੱਤਵਾਦੀ ਟਿਕਾਣੇ ਢੇਰ ਕੀਤੇ ਗਏ। ਸੌ ਤੋਂ ਵੱਧ ਜਿਹੜੇ ਸੀਗੇ ਅੱਤਵਾਦੀ ਸੀਗੇ, ਉਹਨਾਂ ਨੂੰ ਵੀ ਢੇਰ ਜਿਹੜਾ ਆ ਕੀਤਾ ਗਿਆ। ਸ਼ਾਹਬਾਜ਼ ਸ਼ਰੀਫ ਨੇ ਆਪਣੇ ਸੰਬੋਧਨ ਦੇ ਵਿੱਚ ਕਿਹਾ ਕਿ ਪਹਿਲਗਾਮ ਵਿੱਚ ਹਮਲਾ ਹੋਇਆ, ਉਸ ਦੇ ਵਿੱਚ ਸਾਡਾ ਕੋਈ ਹੱਥ ਨਹੀਂ ਸੀ। ਹਾਲਾਂਕਿ ਪਾਕਿਸਤਾਨ ਜਿਹੜਾ ਹਰ ਵਾਰ ਮੁਕਰਦਾ ਆ, ਪਰ ਉਹ ਗੱਲ ਕਿੱਥੇ ਗਈ ਜਦੋਂ ਭਾਰਤ ਦੇ ਵੱਲੋਂ ਜਿਹੜਾ ਸੀਜ਼ਫਾਇਰ ਕੀਤਾ ਗਿਆ ਸੀ ਦੋਹਾਂ ਦੇਸ਼ਾਂ ਦੇ ਵਿਚਕਾਰ। ਪਹਿਲਾਂ ਪਾਕਿਸਤਾਨ ਦੇ ਵੱਲੋਂ ਸੀਜ਼ਫਾਇਰ ਦੀ ਭੀਖ ਮੰਗੀ ਗਈ, ਕਿਹਾ ਗਿਆ ਕਿ ਅਸੀਂ ਥੱਕ ਗਏ ਹਾਂ, ਗੋਡੇ ਟੇਕਣ ਤੋਂ ਬਾਅਦ ਕਿਹਾ ਗਿਆ ਕਿ ਸੀਜ਼ਫਾਇਰ ਕੀਤਾ ਜਾਵੇ, ਪਰ ਸੀਜ਼ਫਾਇਰ ਕਰਨ ਦੇ ਤਿੰਨ ਘੰਟਿਆਂ ਬਾਅਦ ਹੀ ਪਾਕਿਸਤਾਨ ਦੇ ਵੱਲੋਂ ਸੀਜ਼ਫਾਇਰ ਦਾ ਉਲੰਘਣ ਜਿਹੜਾ ਕੀਤਾ ਗਿਆ। ਉੱਥੇ ਹੀ ਭਾਰਤੀ ਸੈਨਾ ਨੇ ਮੁੜ ਦੁਬਾਰਾ ਤੋਂ ਵੱਡਾ ਹਮਲਾ ਕੀਤਾ, ਵੱਡੀ ਕਾਰਵਾਈ ਕੀਤੀ, ਪਾਕਿਸਤਾਨ ਨੂੰ ਫਿਰ ਉਸ ਦੀ ਧੌਣ ਤੇ ਜਿਹੜਾ ਗੋਡਾ ਰੱਖਿਆ, ਜਿਸ ਤੋਂ ਬਾਅਦ ਲਾਚਾਰ ਭਾਰਤ ਇੱਕ ਵਾਰ ਫਿਰ ਆਪਣੇ ਗੋਡਿਆਂ ਤੇ ਆ ਚੁੱਕਿਆ। ਜਿਸ ਤੋਂ ਬਾਅਦ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆਈ ਕਿ ਰਾਸ਼ਟਰ ਨੂੰ ਸੰਬੋਧਿਤ ਕਰਦਿਆਂ ਹੋਇਆ ਪਾਕਿਸਤਾਨੀ ਪੀਐਮ ਸ਼ਾਹਬਾਜ਼ ਸ਼ਰੀਫ ਨੇ ਇਹ ਗੱਲ ਕਹੀ ਕਿ ਭਾਰਤ ਨੇ ਨਾ ਸਾਡੇ ਤੇ ਹਮਲਾ ਕੀਤਾ, ਸਗੋਂ ਸਾਨੂੰ ਅੰਤਰਰਾਸ਼ਟਰੀ ਪੱਧਰ ਤੇ ਵੀ ਜਿਹੜਾ ਆ ਬਦਨਾਮ ਕੀਤਾ, ਸਾਡਾ ਮਜ਼ਾਕ ਉਡਾਇਆ ਆ, ਸਾਡੇ ਵੱਲੋਂ ਇਹ ਹਮਲਾ ਜਿਹੜਾ ਨਹੀਂ ਕੀਤਾ ਗਿਆ ਸੀ। ਤਾਂ ਸਰਾਸਰ ਝੂਠ ਜਿਹੜਾ ਇੱਕ ਤਰੀਕੇ ਤੋਂ ਪਾਕਿਸਤਾਨ ਦੇ ਪੀਐਮ ਦੇ ਵੱਲੋਂ ਬੋਲਿਆ ਗਿਆ। ਸੂਤਰਾਂ ਦੇ ਵੱਲ ਤੋਂ ਖਬਰ ਆ ਰਹੀ ਹੈ, ਉਹਨਾਂ ਨੇ ਕਿਹਾ ਕਿ ਭਾਰਤ ਨੇ ਨਾ ਸਿਰਫ ਸਾਡੇ ਤੇ ਹਮਲਾ ਕੀਤਾ ਹੈ, ਸਗੋਂ ਅੰਤਰਰਾਸ਼ਟਰੀ ਪੱਧਰ ਤੇ ਸਾਡਾ ਮਜ਼ਾਕ ਵੀ ਉਡਾਇਆ। ਤਾਂ ਕਿਤੇ ਨਾ ਕਿਤੇ ਪਾਕਿਸਤਾਨ ਇੱਕ ਵਾਰ ਫਿਰ ਦਹਿਸ਼ਤ ਦੇ ਮਾਹੌਲ ਦੇ ਵਿੱਚ ਹੈ। ਇੱਕ ਵੱਡੀ ਗਲਤੀ ਕੀਤੀ ਸੀ ਪਹਿਲਗਾਮ ਅੱਤਵਾਦੀ ਹਮਲਾ ਕਰਵਾ ਕੇ, ਜਿਸ ਦਾ ਸਿੱਧਾ ਮੂੰਹ ਤੋੜ ਜਵਾਬ ਜਿਹੜਾ ਆ ਭਾਰਤ ਦੇ ਵੱਲੋਂ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਹੁਣ ਪੂਰਾ ਪਾਕਿਸਤਾਨ, ਪੂਰਾ ਅੱਤਵਾਦੀ ਜਿਹੜੇ ਨੇ ਉਹ ਸਾਰੇ ਦਹਿਸ਼ਤ ਦੇ ਮਾਹੌਲ ਦੇ ਵਿੱਚ ਨੇ।